ਸਕੂਲ ਰੋਡ ਦੇ ਮੋਰੇ ਦੇ ਦੁਕਾਨਦਾਰਾਂ ਵੱਲੋਂ ਸ਼੍ਰੀ ਗਣੇਸ਼ ਉਤਸਵ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਲਗਾਤਾਰ ਕਈ ਦਿਨਾਂ ਤੋਂ ਪ੍ਰਬੰਧਕਾਂ ਵੱਲੋਂ ਭੰਡਾਰਾ ਕੀਤਾ ਜਾ ਰਿਹਾ ਹੈ। ਕੱਲ੍ਹ ਨੂੰ ਐਤਵਾਰ ਹੈ, ਪ੍ਰਬੰਧਕਾਂ ਵੱਲੋਂ ਸ਼੍ਰੀ ਗਣੇਸ਼ ਜੀ ਦਾ ਵਿਸਰਜਨ ਟਾਹਲੇਵਾਲ ਨਹਿਰ ਵਿੱਚ ਕੀਤਾ ਜਾਵੇਗਾ। ਅੱਜ ਜਲੇਬੀਆਂ ਦਾ ਲੰਗਰ ਸਕੂਲ ਰੋਡ ਦੇ ਮੋਰੇ ਵਾਲੇ ਦੁਕਾਨਦਾਰਾਂ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵਧੀਆ ਉਪਰਾਲਾ ਹੈ। ਸਾਡੇ ਲਾਲਾ ਪਵਨ ਮਹਿਤਾ ਜੀ, ਨੇਛੂ ਜੀ, ਸ਼੍ਰੇਸ਼ ਚੰਦੇਲ ਜੀ, ਸੂਰਜਭਾਨ ਜੀ, ਭੋਲਾ ਜੀ, ਮੇਰਾ ਨਾਮ ਭੁੱਲ ਗਿਆ ਤੇਰਾ ਯਾਰ।
ਨਵੀਨ।
ਨਵੀਨ ਜੀ, ਜੋ ਬੈਂਕ ਦੇ ਵਿੱਚ ਜੌਬ ਕਰਦੇ ਨੇ, ਸਾਡੇ ਭੋਲਾ ਜੀ, ਸਾਡੇ ਟੁੰਨੀ ਜੀ ਇੱਧਰ।
ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਜਲੇਬੀਆਂ ਦਾ ਲੰਗਰ ਜੀ, ਲੰਗਰ ਜ਼ਰੂਰ ਛਕ ਕੇ ਜਾਓ ਜੀ। ਸਾਰੇ ਵੀਰਾਂ ਨੂੰ, ਦੁਕਾਨਦਾਰ ਵੀਰਾਂ ਨੂੰ, ਰਾਹੀਆਂ ਨੂੰ, ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ।
ਸਾਡੇ ਨਵੀਨ ਜੀ।
ਜਲੇਬੀਆਂ ਦਾ ਲੰਗਰ ਸਟਾਰਟ ਹੈ ਜੀ, ਲੰਗਰ ਜ਼ਰੂਰ ਛਕੋ ਜੀ।
ਮੂਹਰੇ ਆ ਜਾ। ਸਾਡੇ ਨਵੀਨ ਜੀ, ਸ਼੍ਰੇਸ਼ ਚੰਦੇਲ ਜੀ, ਸਿਕੰਦਰ ਕਛੈੜਾ ਆਪ ਆਗੂ। ਬੱਚਾ ਕਿਹਦਾ ਚੱਕ ਲਿਆ?
ਇੱਕ ਬੰਦਾ ਬਾਹਰੋਂ ਆਇਆ ਕੈਨੇਡਾ ਸਾਡੇ ਕੋਲ।
ਹਾਂ।
ਆ ਬੱਚਾ ਦੇਖ।
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬਾਈ ਜੀ, ਲੰਗਰ ਜ਼ਰੂਰ ਛਕ ਕੇ ਜਾਓ ਜੀ।
ਬਹੁਤ ਖੂਬਸੂਰਤ ਹੈ।
ਜਲੇਬੀਆਂ ਦਾ ਲੰਗਰ ਸਟਾਰਟ ਹੈ ਜੀ।
ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ।
ਆ ਦਿਖਾਈ, ਛੋਟਾ ਬੱਚਾ ਕੈਨੇਡਾ ਤੋਂ ਆਇਆ ਹੈ।
ਤੁਹਾਨੂੰ ਦਿਖਾ ਰਹੇ ਹਾਂ, ਸੰਗਤਾਂ
ਆਇਆ ਵੀ ਅੰਕਲ।
ਜਲੇਬੀਆਂ ਲੈਣ ਲਈ ਆ ਰਹੇ ਨੇ। ਇੱਧਰ ਤੁਹਾਨੂੰ ਦਿਖਾ ਰਹੇ ਹਾਂ, ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ। ਪੇਜ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਤੁਹਾਡਾ। ਜਲੇਬੀਆਂ ਦਾ ਲੰਗਰ।
ਉਹ ਭਾਈ ਲੈ ਕੇ ਮੋਟਰਸਾਈਕਲ ਤੇ ਲਾਈਨ ਤੇ ਵਿਚਾਲੇ ਨਾ ਖੜੋ।
ਛੋਟੇ ਬੱਚੇ ਜਲੇਬੀਆਂ ਦਾ ਆਨੰਦ ਲੈਂਦੇ ਹੋਏ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਵੀਰ ਭੰਡਾਰੇ ਚੋਂ ਜਲੇਬੀਆਂ ਲੈਂਦੇ ਹੋਏ। ਰਾਹਗੀਰਾਂ ਨੂੰ, ਆਉਂਦੇ ਜਾਂਦੇ ਰਾਹਗੀਰਾਂ ਨੂੰ ਜਲੇਬੀਆਂ ਦਿੰਦੇ ਹੋਏ।
ਬਹੁਤ ਵੱਡੀ ਗੱਲ ਹੈ।
ਮੈਂ ਭੇਜਦੇ ਹੀ ਨਹੀਂ ਕਰਨਾ ਹੀ ਨਹੀਂ।
ਲੰਗਰਾਂ ਦੇ ਵਿੱਚ ਛੋਲੇ ਪੂਰੀ ਪ੍ਰਸ਼ਾਦ ਤਾਂ ਤੁਸੀਂ ਆਮ ਹੀ ਦੇਖਿਆ ਹੋਣਾ ਹੈ, ਪਰ ਪ੍ਰਬੰਧਕਾਂ ਵੱਲੋਂ ਨਵੀਂ ਪਿਰਤ ਪਾਈ ਗਈ ਹੈ, ਜਲੇਬੀਆਂ ਦਾ ਲੰਗਰ ਚਲਾਇਆ ਗਿਆ ਹੈ। ਇਹ ਪਹਿਲੀ ਵਾਰ ਹੋਇਆ ਹੈ।
ਇਹ ਹੋਇਆ ਜੀ ਸ਼੍ਰੀ ਗਣੇਸ਼ ਜੀ ਦੀ ਬਦੌਲਤ।
ਹੈ ਜੀ। ਇਹ ਕਹਿੰਦੇ ਵੀ ਇਹਦਾ ਸਿਹਰਾ ਜਿਹੜਾ ਨੇਸ਼ੂ ਤਾਜੋ ਨੂੰ ਜਾਂਦਾ ਹੈ, ਜਿਨ੍ਹਾਂ ਨੇ ਬਦੌਲਤ ਇਹ ਜਲੇਬੀਆਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ। ਮੇਰੇ ਵੀਰ ਜਲੇਬੀਆਂ ਦਾ ਆਨੰਦ ਲੈਂਦੇ ਹੋਏ। ਸ਼੍ਰੀ ਗਣੇਸ਼ ਜੀ ਮਹਾਰਾਜ ਇਹਨਾਂ ਪ੍ਰਬੰਧਕਾਂ ਤੇ ਮਿਹਰ ਭਰਿਆ ਹੱਥ ਰੱਖਣ।
ਦੀ ਲਾਈਨ ਰੱਖੋ ਯਾਰ, ਜਾਂ ਉੱਧਰ ਦੀ ਜਾਂ ਇੱਧਰ ਦੀ।
ਤੁਹਾਨੂੰ ਦਿਖਾ ਰਹੇ ਹਾਂ, ਮੇਰੇ ਪਿੱਛੇ ਸ਼੍ਰੀ ਗਣੇਸ਼ ਜੀ ਦੀ ਮੂਰਤ ਹੈ, ਦਰਸ਼ਨ ਕਰਾ ਰਹੇ ਹਾਂ ਉਹਦੇ। ਕੱਲ੍ਹ ਨੂੰ ਸ਼ੋਭਾ ਯਾਤਰਾ ਕਰਨ ਤੋਂ ਬਾਅਦ ਸ਼੍ਰੀ ਗਣੇਸ਼ ਜੀ ਦੀ ਮੂਰਤੀ ਦਾ ਵਿਸਰਜਨ ਕੀਤਾ ਜਾਵੇਗਾ।
ਤੇਰੇ ਬਾਤ ਨਹੀਂ ਜਲੇਬੀਆਂ ਜਲੂਬੀਆਂ ਕਿਉਂ ਹੋਏ?
ਕੀ ਜ਼ਿਆਦਾ ਮੰਗਾਓ।
ਦੁੱਧ ਫੜ ਕੇ ਲਿਆ, ਚਾਹ ਬਣਵਾ ਲੈਂਦੇ ਆ। ਅੰਕਲ, ਬੰਦੇ ਨੂੰ ਜਲੇਬੀਆਂ ਦੇਣੀਆਂ ਭਾਈ। ਜੀ ਬਸ।
ਵੀਡੀਓ।
ਆ ਜਾਓ ਜੀ, ਆ ਜਾਓ, ਗਰਮਾ ਗਰਮ ਜਲੇਬੀਆਂ ਜੀ। ਜਲੇਬੀਆਂ ਦਾ ਭੰਡਾਰਾ ਚੱਲੀ ਜਾਂਦਾ ਭਾਈ, ਆ ਜਾਓ ਗਰਮਾ ਗਰਮ।
ਸ਼ੇਅਰ ਲਾਈਕ ਕਰਿਓ।
ਗਰਮਾ ਗਰਮ ਮਿੱਠੀਆਂ ਜਲੇਬੀਆਂ।
ਲੂਣ ਵਾਲੀਆਂ ਜਲੇਬੀਆਂ। ਨਮਕੀਨ ਜਲੇਬੀ ਕਾ।
ਆ ਜਾਓ ਜੀ, ਆ ਜਾਓ, ਗਰਮਾ ਗਰਮ ਜਲੇਬੀਆਂ ਜੀ। ਜਲੇਬੀਆਂ ਦਾ ਭੰਡਾਰਾ ਚੱਲੀ ਜਾਂਦਾ ਭਾਈ, ਆ ਜਾਓ।
ਤੁਹਾਨੂੰ ਗਣੇਸ਼ ਜੀ ਦੀ ਮੂਰਤੀ ਦੇ ਦਰਸ਼ਨ ਕਰਾ ਰਹੇ ਹਾਂ। ਗਣੇਸ਼ ਜੀ ਦੀ ਮੂਰਤੀ ਦੇ ਦਰਸ਼ਨ ਕਰੋ। ਹਰ ਸਾਲ ਸਕੂਲ ਰੋਡ ਦੇ ਮੋਰੇ ਵਾਲੇ ਦੁਕਾਨਦਾਰਾਂ ਵੱਲੋਂ ਇਸੇ ਹੀ ਜਗ੍ਹਾ ਤੇ ਸ਼੍ਰੀ ਗਣੇਸ਼ ਉਤਸਵ ਮਨਾਇਆ ਜਾਂਦਾ ਹੈ। ਚੰਗਾ ਉਪਰਾਲਾ ਹੈ। ਵੀਡੀਓ ਲਾਈਕ ਅਤੇ ਸ਼ੇਅਰ ਕਰਿਓ। ਛੋਟੇ ਛੋਟੇ ਬੱਚੇ ਵੀ ਸੇਵਾ ਕਰਦੇ ਹੋਏ।
ਸਾਡੇ ਸੀਤਾ ਟੇਲਰ ਜੀ ਤਿੰਨ ਥਾਂ ਤੇ ਲੈ ਗਏ।
ਉਹ ਗਰਮੀ ਹੈ ਬੱਤੇ, ਠੰਡੀ ਹੈ।
ਚੰਗੀ ਗੱਲ ਹੈ, ਵਧੀਆ ਉਪਰਾਲਾ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ ਜਲੇਬੀਆਂ, ਤਾਜ਼ੀਆਂ ਜਲੇਬੀਆਂ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ। ਸ਼੍ਰੀ ਗਣੇਸ਼ ਜੀ ਮਹਾਰਾਜ ਕੀ ਜੈ।